ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪਸ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਸਾਉਣ ਦਾ ਮਹੀਨਾ ਚੜ੍ਹ ਗਿਆ, ਚੜ੍ਹ ਗਿਆ ਕਿਉਂ, ਕਾਫੀ ਚੜ੍ਹੇ ਨੂੰ ਤਾਂ ਕਾਫੀ ਦਿਨ ਹੋ ਗਏ। ਤੇ ਤੀਆਂ ਵੀ ਲੱਗਦੀਆਂ, ਠੀਕ ਹੈ, ਸੰਧਾਰੇ ਵੀ ਆਉਂਦੇ ਸਭ ਦੇ, ਸਭ ਭੈਣਾਂ ਦੇ, ਹਨਾ, ਸਭ ਭੈਣਾਂ ਦੇ ਤੀਆਂ, ਪਿੰਡ ਤੀਆਂ ਵੀ ਲੱਗਦੀਆਂ। ਤਿਆਰ ਸ਼ਿਆਰ ਹੋ ਕੇ ਕੁੜੀਆਂ, ਮਤਲਬ ਕੁੜੀਆਂ ਨੂੰ ਬਹੁਤ ਚਾਅ ਹੁੰਦਾ ਹਨਾ ਇਹ ਚੀਜ਼ਾਂ ਦਾ, ਤੇ ਉਵੇਂ ਮੈਨੂੰ ਵੀ ਬਹੁਤ ਚਾਅ ਗਾ। ਤੇ ਮਤਲਬ ਕਿ ਵਿਆਹ ਤੋਂ ਬਾਅਦ ਹੀ ਥੋੜ੍ਹਾ ਜਿਹਾ ਹੋਇਆ, ਹਲੇ ਮੈਨੂੰ ਵਿਆਹ ਤੋਂ ਪਹਿਲਾਂ ਨਾ ਤੀਆਂ ਦਾ ਚਾਅ ਸੀ, ਨਾ ਐ ਵੀ ਸਜਣ ਫੱਬਣ 'ਚ ਮਤਲਬ ਜਾਣਾ ਐ, ਠੀਕ ਹੈ। ਤਿਆਰ ਹੋਣ ਦਾ ਤਾਂ ਮੈਨੂੰ ਸੀਗਾ, ਪਰ ਤੀਆਂ 'ਚ ਇੰਨਾ ਇੰਟਰਸਟ ਨਹੀਂ ਸੀ। ਪਰ ਹੁਣ ਸਹੁਰੇ ਆ ਗਏ ਹੈ ਨਾ, ਵਿਆਹ ਹੋ ਗਿਆ, ਤਾਂ ਐਂ ਹੁੰਦਾ ਹਾਏ ਪੇਕੇ ਪਿੰਡ ਜਾਈਏ, ਤੀਆਂ ਦੇਖੀਏ, ਇੰਜੋਏ ਕਰੀਏ, sandhara ਆਊਗਾ, ਇਹ ਆ ਵੋ ਆ, ਹੈ ਨਾ, ਇੱਦਾਂ ਦੀਆਂ ਗੱਲਾਂ। ਤੇ ਅੱਜ ਮੈਂ ਤੁਹਾਨੂੰ ਦਿਖਾਊਂਗੀ ਮੇਰਾ sandhara, ਜੋ ਕਿ ਮੇਰਾ ਪੇਕਿਆਂ ਤੋਂ ਨਹੀਂ ਆਇਆ ਹੈਗਾ, ਮੇਰੀ ਸਾਸੂ ਮੰਮਾ ਨੇ ਮੈਨੂੰ ਦਿੱਤਾ, ਮਤਲਬ ਕਿ ਮੇਰੇ ਮਦਰ ਇਨ ਲਾਅ ਨੇ ਮੈਨੂੰ sandhara ਦਿੱਤਾ ਗਾ। ਬਹੁਤ ਮਤਲਬ ਪਿਆਰ ਹੁੰਦਾ ਨਾ ਯਾਰ, ਚੀਜ਼ਾਂ ਦਾ ਬੰਦਾ ਭੁੱਖਾ ਨਹੀਂ ਹੁੰਦਾ, ਪਿਆਰ ਦਾ ਭੁੱਖਾ ਹੁੰਦਾ। ਦੇਖੋ, ਮੈਨੂੰ ਪਤਾ ਵੀ ਨਹੀਂ ਸੀਗਾ, ਮੈਨੂੰ ਮੰਮੀ ਦੀ ਵੀਡੀਓ ਕਾਲ ਆਉਂਦੀ ਆ ਤੇ ਮੰਮਾ ਮੈਨੂੰ ਕਹਿੰਦੇ ਆ ਕਿ ਪੁੱਤ ਦੇਖ ਇਹਨਾਂ ਚੋਂ ਕਿਹੜਾ ਸੂਟ ਲੈਣਾ। ਮੈਂ ਕਿਹਾ ਮੰਮੀ ਸੂਟ ਕਿਹਦੇ ਵਾਸਤੇ? ਅਖੇ ਤੇਰੇ ਵਾਸਤੇ। ਮੈਂ ਕਿਹਾ ਮੈਂ ਕੀ ਕਰਨਾ ਸੂਟ? ਅਖੇ sandhara ਨਹੀਂ ਦੇਣਾ, ਤੀਆਂ ਨਹੀਂ ਹੈਗੀਆਂ, ਸੂਟ ਤਾਂ ਬਣਦਾ ਗਾ, ਤੂੰ ਪਸੰਦ ਕਰ ਲਾ। ਮਤਲਬ ਯਾਰ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਐ ਨਹੀਂ ਵੀ ਆਪਾਂ ਹਾਏ ਸੂਟ ਲੈਣਾ ਜਾਂ ਆਪਾਂ ਸੂਟਾਂ ਦੇ ਭੁੱਖੇ ਹਾਂ, ਇਹ ਗੱਲ ਨਹੀਂ ਹੁੰਦੀ। ਆਪਾਂ ਹੁੰਦਾ ਨਿੱਕੀ ਨਿੱਕੀਆਂ ਚੀਜ਼ਾਂ ਨਾਲ ਜਿਹੜੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਮੋਹ ਪਿਆਰ ਬਣਿਆ ਰਹਿੰਦਾ, ਉਹਨਾਂ ਦੇ ਲਾਈਕ ਕਹਿ ਦਈਏ ਭੁੱਖੇ ਆ। ਤੇ ਮੈਂ ਮੈਂ ਸੀਰੀਅਸਲੀ ਮੈਂ ਆਪਦਾ ਨੇਚਰ ਵੀ ਤੁਹਾਨੂੰ ਦੱਸਦੀ ਹਾਂ ਵੀ ਮੈਨੂੰ ਐ ਨਹੀਂ ਹੁੰਦਾ ਮੈਨੂੰ ਕੋਈ ਗਿਫਟ ਦੇਵੇ ਜਾਂ ਇੱਦਾਂ ਦੇਵੇ, ਮੈਨੂੰ ਐ ਹੁੰਦਾ ਬਸ ਨਿੱਕੀਆਂ ਨਿੱਕੀਆਂ ਖੁਸ਼ੀਆਂ, ਉਹਨੇ ਪਿਆਰ ਨਾਲ ਬੁਲਾ ਲਿਆ, ਮੰਮੀ ਨੇ ਪਿਆਰ ਨਾਲ ਬੁਲਾ ਲਿਆ, ਡੈਡੀ ਨੇ ਪਿਆਰ ਨਾਲ ਬੁਲਾ ਲਿਆ, ਬਸ ਐ ਵੀ ਪਿਆਰ ਬਣਿਆ ਰਹੇ, ਸਾਰੇ ਹੱਸਦੇ ਖੇਡਦੇ ਰਹਿਣ, ਹੈ ਨਾ, ਸਾਰੇ ਇਕੱਠੇ ਬੈਠ ਕੇ ਰੋਟੀ ਪਾਣੀ ਖਾਣ, ਇੰਜੋਏ ਕਰਨ, ਖੁਸ਼ੀਆਂ ਵੰਡਣ ਇੱਕ ਦੂਜੇ ਨੂੰ ਵੀ, ਬਸ ਉਹੀ ਚੀਜ਼ ਮੈਨੂੰ ਮੇਰੇ ਪਰਿਵਾਰ 'ਚ ਚਾਹੀਦੀ ਹੈ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਉਹ sandhara ਜਿਹੜੇ ਮੇਰੇ ਮਦਰ ਇਨ ਲਾਅ ਮਤਲਬ ਮੇਰੇ ਲਈ ਲੈ ਕੇ ਆਏ ਨੇਗੇ। ਤੇ ਚਲੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸੂਟ ਦਿਖਾਉਣੀ ਹੈਗੀ। ਹੁਣ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸੂਟ ਦਿਖਾਉਂਗੀ ਜਿਹੜਾ ਕਿ ਮੈਨੂੰ ਬਹੁਤ ਸੋਹਣਾ ਲੱਗਿਆ, because ਇਹ ਕਲਰ ਮੈंने ਕਦੇ ਪਾਇਆ ਹੀ ਨਹੀਂ ਸੀਗਾ। ਪਸੰਦ ਤਾਂ ਲਾਈਕ ਮੈਂ ਹੀ ਕੀਤਾ ਵੀ ਹਾਂ ਵੀਡੀਓ ਕਾਲ ਤੇ। ਆ ਦੇਖੋ, ਆਇਆ ਮੇਰਾ ਸੂਟ, ਯੈਲੋ ਆ। ਯਾਰ ਬਸ ਪਿਆਰ ਹੀ ਹੁੰਦਾ ਹਨਾ, ਇੱਕ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਦੇਖ ਕੇ ਜਿਹੜਾ ਮਤਲਬ ਪਿਆਰ ਜਾਂ ਮੋਹ ਪਿਆਰ ਫੀਲ ਹੁੰਦਾ ਹਨਾ, ਬਸ ਉਹੀ ਚੀਜ਼ ਜਿਹੜੀ ਹੁੰਦੀ ਹੈ ਜ਼ਰੂਰੀ ਹੁੰਦੀ ਹੈ। ਤੇ ਇਹਦੇ ਨਾਲ ਇੱਦਾਂ ਜਿਹੜੀ ਵਾਈਟ ਦੇ ਵਿੱਚ ਉਹ ਹੈਗੀ ਸਲਵਾਰ ਆ, ਥੱਲੇ ਵਰਕ ਆ, ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਖੋਲ੍ਹ ਕੇ, because ਅਸਲ 'ਚ ਨਾ ਮੈਨੂੰ ਐਂ ਹੁੰਦਾ ਵੀ ਮੈਂ ਸੂਟ ਖੋਲ੍ਹੂੰ ਸਾਰਾ ਤਾਂ ਉਹ ਖਰਾਬ ਹੋ ਜੂ, ਇੰਨੀ ਸੋਹਣੀ ਤੈਅ ਲੱਗੀ ਹੋਈ ਆ, ਫਿਰ ਉਹ ਮੈਨੂੰ ਹੋਰ ਹੀ ਲੱਗੀ ਜਾਂਦਾ ਰਹਿੰਦਾ ਹੈਗਾ।
ਆਇਆ ਮੇਰਾ ਦੁਪੱਟਾ, ਜਿਹੜਾ ਕਿ ਮੈਨੂੰ ਬਹੁਤ ਸੋਹਣਾ ਲੱਗਿਆ। ਇਦਾਂ ਹੀ ਵਾਈਟ ਸਲਵਾਰ ਹੈ ਤੇ ਯੈਲੋ ਵਾਲੀ ਜਿਹੜੀ ਕੁੜਤੀ ਹੈਗੀ। ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ ਮੇਰਾ ਸੂਟ, ਮੇਰੇ ਮੰਮਾ ਵੱਲੋਂ ਦਿੱਤਾ ਗਿਆ ਮੈਨੂੰ sandhara, ਸੰਧਾਰੇ ਵਜੋਂ, ਸਾਉਣ ਦੇ ਸੰਧਾਰੇ ਵਜੋਂ ਤੁਹਾਨੂੰ ਕਿੱਦਾਂ ਲੱਗਿਆ ਮੈਨੂੰ ਜ਼ਰੂਰ ਦੱਸਿਓ ਜੀ। ਮੈਂ ਤੁਹਾਨੂੰ ਦਿਖਾਉਂਗੀ ਮੰਮੀ ਜਿਹੜੇ ਸ਼ਗਨਾਂ ਦਾ ਸਮਾਨ ਲੈ ਕੇ ਆਏ ਨੇ, ਹੁੰਦਾ ਨਾ ਵੀ ਐ ਚੂੜੀਆਂ, ਮਹਿੰਦੀ, ਇਦਾਂ ਦੀਆਂ ਚੀਜ਼ਾਂ। ਤੇ ਮੈਂ ਕਹਿੰਦੀ ਆ ਵੀ ਮੰਮੀ ਬਾਜ਼ਾਰ ਹੀ ਚੱਕ ਲਏ ਚੂੜੀਆਂ ਦਾ, ਤਾਂ ਕਹਿੰਦੇ ਮੈਨੂੰ ਸੋਹਣੀਆਂ ਲੱਗੀ ਗਈਆਂ, ਮੈਂ ਚੱਕੀ ਗਈ। <laughs> ਮੈਂ ਕਿਹਾ ਹੈ ਕੀ ਹੁੰਦਾ, ਇੱਕ ਲੈ ਲਓ ਜੋੜਾ, ਦੋ ਲੈ ਲਓ, ਆ ਤੁਸੀਂ ਉਹੀ ਮੈਂ ਕਿਹਾ ਢੇਰ ਹੀ ਲਾਤਾ। ਮੈਂ ਪਾਉਣੀਆਂ ਹੈ ਨਹੀਂ, ਦੇਖ ਲਓ, ਮਤਲਬ ਮੈਨੂੰ ਇੰਨਾ ਹੈ ਨਹੀਂ, ਮੈਨੂੰ ਥੋੜ੍ਹਾ ਜਿਹਾ ਕੰਫਰਟੇਬਲ ਰਹਿਣਾ ਪਸੰਦ ਆ, ਜਿਵੇਂ ਕੱਪੜੇ ਵੀ ਨੋਰਮਲ ਸਿੰਪਲ ਪਾਉਣੇ, ਖੁੱਲ੍ਹੇ ਡੁੱਲੇ ਪਾਉਣੇ, ਮੈਨੂੰ ਤਾਮ ਝਾਮ ਜਿਹਾ ਕਰਨਾ ਪਸੰਦ ਨਹੀਂ ਹੈਗਾ। ਪਰ ਹੁਣ ਮੰਮੀ ਨੇ ਇੰਨੇ ਪਿਆਰ ਨਾਲ ਦਿੱਤੇ ਆ, ਜਿੱਦੇ ਮਹਿੰਦੀ ਲਵਾ ਲਈ ਉੱਦੇ ਆਪਾਂ ਚੂੜੀਆਂ ਵੀ ਪਵਾਵਾਂਗੇ, ਪਾਵਾਂਗੇ। ਸਾਰਾ ਸਮਾਨ ਚੂੜੀਆਂ ਵਗੈਰਾ ਨੇ ਇਹਦੇ ਵਿੱਚ। ਇਹ ਮੈਂ ਇਦਾਂ ਹੀ ਨਾ ਸਾਂਭ ਕੇ ਰੱਖਤਾ ਸੀਗਾ। ਮੈਂ ਕਿਹਾ ਜਿੱਦੇ ਮੈਂ ਮਹਿੰਦੀ ਲਗਵਾ ਲਈ, ਤੀਆਂ ਤੇ ਪੇਕੇ ਜਾਊਂਗੀ ਜਾਂ ਫਿਰ ਵੱਡੀ ਭੈਣ ਕੋਲ, ਜਿੱਥੇ ਵੀ ਜਾਊਂਗੀ ਨਾ, ਇੱਕ ਦਿਨ ਪਹਿਲਾਂ ਮਹਿੰਦੀ ਲਵਾਉਂਗੀ ਤੇ ਫਿਰ ਮੈਂ ਇਹ ਚੀਜ਼ਾਂ ਮਤਲਬ ਕਿ ਕਰਾਂਗੀ। ਇੱਕ ਤਾਂ ਆਹ ਸੈੱਟ ਸੀ, ਲਾਈਕ ਇੱਕ ਹੀ ਹੈ ਇਹ ਇੱਦਾਂ ਸੈੱਟ। ਇਹ ਥੋੜ੍ਹਾ ਜਿਹਾ ਐਕਚੁਅਲੀ ਮੇਰੇ ਬੜਾ ਗਾ ਤੇ ਮੈਂ ਸਾਂਭ ਕੇ। ਤੇ ਇੱਕ ਆਹ ਸੀ, ਇਹਦੇ ਵਿੱਚ ਦੋ ਕਲਰ ਨੇ। ਇਹ ਵੀ ਲਾਈਕ ਮੈਂ ਬਹੁਤ ਘੱਟ ਪਾਉਂਦੀ ਹਾਂ ਇੱਦਾਂ ਦੇ, ਇਹ ਵੀ ਮੇਰੇ ਥੋੜ੍ਹਾ ਜਿਹਾ ਬੜਾ ਗਾ, ਪਰ ਇੰਨੇ ਪਿਆਰ ਨਾਲ ਮੰਮਾ ਨੇ ਦਿੱਤੇ ਨੇ ਤਾਂ ਜ਼ਰੂਰ ਪਾਉਂਗੀ ਮੈਂ। ਨਹੀਂ ਇੰਨਾ ਮੈਨੂੰ ਨਾ ਪਾਉਣੇ ਵਧੀਆ ਨਹੀਂ ਲੱਗਦੇ। ਆਹ ਇਹ ਨਹੀਂ ਲੈਣਾ ਪੁੱਤ, ਆਹ ਲੈ ਲਓ। ਤਿੰਨ ਬਾਕਸ ਆ ਸੀ ਤੇ ਜਿਹੜੇ ਮੈਨੂੰ ਸੱਚੀ ਬਹੁਤ ਸੋਹਣੇ ਲੱਗੇ। ਐਂ ਦਾ ਚੂੜੀਆਂ ਨੇ ਇਹ। ਮੈਂ ਕਿਹਾ ਵੀ ਜਦੋਂ ਮੈਂ ਕੰਚ ਦੀਆਂ, ਇਹ ਹੈਗੀ ਕੰਚ ਦੀਆਂ ਹੀ ਨੇ, ਕੰਚ ਦੀਆਂ ਚੂੜੀਆਂ ਸਿੰਪਲ ਪਵਾਉਂਗੀ ਨਾ, ਲਾਈਕ ਡਿਜ਼ਾਈਨ ਬਣਾ ਕੇ ਉੱਦਾਂ ਪਾਉਂਗੀ। ਤੇ ਦੇਖੋ ਕਲਰ ਕਿੰਨਾ ਸੋਹਣਾ ਲੱਗਿਆ। ਇੱਕ ਕਲਰ ਆ ਸੀ ਇਦਾਂ ਦੀਆਂ ਨੇ, ਆ ਵੀ ਕਲਰ ਬਹੁਤ ਸੋਹਣਾ ਹੈਗਾ। ਇਹ ਤਾਂ ਮੈਨੂੰ ਸੀਰੀਅਸਲੀ ਬਹੁਤ ਪਸੰਦ ਆਈਆਂ। ਇੱਕ ਆ ਯੈਲੋ ਵਾਲੀਆਂ, ਇਹ ਤਾਂ ਮੇਰੇ ਸੂਟ ਨਾਲ ਮੈਚਿੰਗ ਨਹੀਂ ਹੈ। ਹਾਂਜੀ ਪੁੱਤ, ਪੁੱਤ ਟੁੱਟ ਜਾਣਗੀਆਂ ਫਿਰ, ਕੰਚ ਟੁੱਟਿਆ ਮਾੜਾ ਹੁੰਦਾ ਪੁੱਤ। ਦਾਦੀ ਨੇ ਦਿੱਤੀਆਂ ਸੀ ਨਾ ਮੰਮਾ ਨੂੰ। ਤੇ ਆਹ ਮੰਮੀ ਏਅਰਿੰਗ ਲੈ ਕੇ ਆਏ ਨੇ, ਤੇ ਏਅਰਿੰਗ ਮੈਨੂੰ ਸੱਚੀ ਸੂਟ ਨਾਲ ਬਹੁਤ ਸੋਹਣੇ ਲੱਗਣਗੇ, ਮੈਨੂੰ ਵੀ ਬਹੁਤ ਪਸੰਦ ਆਏ ਇਹ ਵਾਲੇ। ਇੱਕ ਆਹ ਮੰਮੀ ਸੈੱਟ ਲੈ ਆਈ ਚੋਕਰ ਵਾਲਾ, ਜਿਹੜਾ ਇੱਦਾਂ ਹੁੰਦਾ। ਬਸ ਕਹਿੰਦੇ ਮੈਨੂੰ ਸੋਹਣਾ ਲੱਗੀ ਗਿਆ, ਮੈਂ ਤਾਂ ਚੱਕੀ ਗਈ ਵੀ ਠੀਕ ਹੈ। ਬਾਕੀ ਆਹੀ ਬਸ ਲੈ ਕੇ ਆਏ ਸੀਗੇ ਮਹਿੰਦੀ ਦੀਆਂ ਕੀਪਾਂ ਤੇ ਬਿੰਦੀਆਂ ਵਗੈਰਾ। ਤੇ ਸੋਹਣਾ ਲੱਗੇ, ਖੁਸ਼ੀ ਹੁੰਦੀ ਹੈਗੀ ਹਨਾ। ਮੰਮੀ ਮੈਨੂੰ ਜੇ ਪਿਆਰ ਨਾਲ ਲਾਈਕ ਕਹਿ ਦਈਏ ਇੱਕ ਚੀਜ਼ ਵੀ ਦਿੰਦੇ ਤਾਂ ਮੈਨੂੰ ਉਹ ਵੀ ਖੁਸ਼ੀ ਹੋਣੀ ਸੀ। ਕੋਈ ਐ ਨਹੀਂ ਹੈਗਾ ਵੀ ਹਾਂ ਜੀ ਮੈਨੂੰ ਇੰਨਾ ਮਿਲ ਗਿਆ ਤਾਂ ਮੈਂ ਖੁਸ਼ ਹਾਂ ਜੀ। ਕੀ ਲੈਣਾ ਗਾ? ਆ ਲੈ।
ਤਾਂ ਮੈਂ ਖੁਸ਼ ਹਾਂ। ਬਸ ਬੰਦਾ ਨਾ ਪਿਆਰ ਦਾ ਹੁੰਦਾ, ਜਿਹੜਾ ਸਹੁਰੇ ਪਰਿਵਾਰ ਵੱਲੋਂ ਇੱਕ ਨੂੰਹ ਨੂੰ ਪਿਆਰ ਮਿਲਦਾ ਗਾ, ਧੀ ਬਣਾ ਕੇ ਪਿਆਰ ਕਰਦੇ ਨੇ ਨਾ, ਬਸ ਉਹੀ ਚੀਜ਼ ਸਭ ਤੋਂ ਵੱਡੀ ਹੁੰਦੀ ਆ। ਅਤੇ ਮੈਂ ਇਹੀ ਮਤਲਬ ਕਿ ਅਰਦਾਸ ਕਰਦੀ ਹਾਂ ਵਾਹਿਗੁਰੂ ਅੱਗੇ ਕਿ ਦੁਨੀਆ ਭਰ ਦੀਆਂ ਧੀਆਂ ਨੇ ਜਿਹੜੀਆਂ ਸਾਰੀਆਂ ਆਪਦੇ ਆਪਦੇ ਸਹੁਰੇ ਘਰ ਖੁਸ਼ ਰਹਿਣ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮਿਲੇ, ਵੀ ਇੰਨਾ ਪਿਆਰ ਮਿਲੇ ਵੀ ਆਪਦੇ ਪੇਕਿਆਂ ਦੀ ਯਾਦ ਹੀ ਨਾ ਆਵੇ। ਚਲੋ ਯਾਦ ਆਉਣੀ ਵੱਖਰੀ ਗੱਲ ਆ, ਵੀ ਇੱਕ ਦੁਖੀ ਹੋ ਕੇ ਕਦੇ ਵੀ ਇੱਕ ਧੀ ਆਪਦੇ ਪੇਕਿਆਂ ਨੂੰ ਯਾਦ ਨਾ ਕਰੇ ਵੀ ਹਾਂ ਮੇਰੇ ਮਾਂ ਪਿਓ। ਜਦੋਂ ਵੀ ਯਾਦ ਕਰੇ ਖੁਸ਼ੀ 'ਚ ਕਰੇ, ਉਹ ਖੁਸ਼ ਹੋਵੇ। ਜਦੋਂ ਵੀ ਇੱਕ ਧੀ ਆਪਦੇ ਪੇਕੇ ਜਾਵੇ ਤਾਂ ਉਹ ਖੁਸ਼ੀ ਨਾਲ ਜਾਵੇ, ਕਦੇ ਵੀ ਕੋਈ ਧੀ ਰੁੱਸ ਕੇ ਜਾਂ ਦੁੱਖ ਲੈ ਕੇ ਨਾ ਆਪਦੇ ਮਾਪਿਆਂ ਦੇ ਦਰਾਂ 'ਤੇ ਜਾਵੇ। ਬਸ ਇਹੀ ਰਿਕੁਐਸਟ ਆ, ਸਾਰਿਆਂ ਧੀਆਂ ਖੁਸ਼ ਰਹਿਣ, ਹੈ ਨਾ। ਤੇ ਚਲੋ ਜੀ, ਹੁਣ ਜਿੱਦੇ ਆਪਾਂ ਇਹ ਚੂੜੀਆਂ ਪਾਈਆਂ ਤੇ ਮੇਰੇ ਤੋਂ ਪਹਿਲਾਂ ਤਾਂ ਹੁਨਰ ਨੇ ਪਾ ਲਈਆਂ ਕਢਾ ਕੇ। ਇਹ ਮੈਂ ਤੁਹਾਨੂੰ ਦਿਖਾਉਣੀ ਆ, ਆ ਦੇਖੋ, ਹੁਨਰ ਦਿਖਾਈ ਪੁੱਤ, ਚੂੜੀਆਂ ਦਿਖਾ ਦਿਓ, ਚੂੜੀਆਂ ਦਿਖਾ ਦਿਓ ਸਾਰਿਆਂ ਨੂੰ, ਚੂੜੀਆਂ ਦਿਖਾ ਦਿਓ। ਆ ਕਿਹਦੀਆਂ ਚੂੜੀਆਂ ਨੇ ਇਹ? ਮੰਮਾ ਦੀਆਂ? ਤੇ ਤੁਸੀਂ ਕਾਹਤੋਂ ਪਾ ਲੀਆਂ? ਹਾਂਜੀ, ਲਓ ਇਹਨੇ ਤਾਂ ਕਰਤਾ, ਕਹਿੰਦਾ ਤੂੰ ਤਾਂ ਨਹੀਂ ਹਲੇ ਮੰਮਾ ਕਰਦੀ ਹੈਗੀ, ਮੈਂ ਕਰ ਦਿੰਦਾ ਸ਼ੁਰੂਆਤ। ਤੇ ਮੇਰੇ ਨਾ ਕੱਲ੍ਹ ਆਪਣੇ ਹੁਨਰੂ ਦੇ ਨਾ ਸੱਟ ਲੱਗੀ। ਐਕਚੁਅਲੀ ਕੱਲ੍ਹ ਮੈਂ ਦੁਪਹਿਰੇ ਪਾਠ ਕਰਦੀ ਸੀ ਤੇ ਫਿਰ ਇਹਦੇ ਪਾਪਾ ਕੋਲ ਸੀ, ਦਾਦੀ ਕੋਲੇ ਸੀ, ਦਾਦੀ ਇਹਦੀ ਦੁਕਾਨ 'ਤੇ ਲੈ ਗਏ ਤੇ ਉੱਥੇ ਇਹਨੂੰ ਸੱਟ ਲੱਗ ਗਈ। ਇਹ ਟਿਕਦਾ ਨਹੀਂ, ਸ਼ਰਾਰਤ ਬਹੁਤ ਕਰਦਾ, ਤੁਰਨ ਲੱਗ ਗਿਆ ਤੇ ਤੁਰਨ ਲੱਗ ਗਿਆ ਤਾਂ ਬੱਚੇ ਸ਼ਰਾਰਤ ਬਹੁਤ ਕਰਦੇ ਤੇ ਪੈਰ 'ਚ ਨਾ ਇਹਦੇ ਸੱਟ ਲੱਗੀ। ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਇਹਦੇ ਪੈਰ 'ਤੇ ਨਾ ਚੋਟ ਲੱਗੀ। ਕੱਲ੍ਹ ਤਾਂ ਇਹ ਬਿਲਕੁਲ ਵੀ ਨਹੀਂ ਤੁਰਿਆ ਹੈਗਾ। ਅੱਜ ਹੁਣ ਇਹ ਮੈਨੂੰ ਕਹਿੰਦਾ ਮੰਮੀ ਵੀ ਮੈਨੂੰ ਨੀਚੇ ਉਤਾਰ ਦਿਓ। ਮੈਂ ਕਿਹਾ ਬੱਚੇ ਤੁਰਿਆ ਨਹੀਂ ਜਾਣਾ, ਪਰ ਫਿਰ ਬੱਚਾ ਜਿੱਦ ਕਰਦਾ, ਮੈਂ ਹੌਲੀ ਕੁ ਦਿਨੇ ਤਾਰਿਆ ਤਾਂ ਠੀਕ ਆ, ਤੁਰ ਰਿਹਾ ਗਾ। ਹੈਗਾ ਤਾਂ ਥੋੜ੍ਹਾ ਜਿਹਾ ਹੀ ਆ, ਪਰ ਬੱਚੇ ਦੇ ਥੋੜ੍ਹਾ ਜਿਹਾ ਵੀ ਬਹੁਤ ਜ਼ਿਆਦਾ ਹੁੰਦਾ ਨਾ, ਆਪਾਂ ਤਾਂ ਝੱਲ ਲੈਂਦੇ ਹੁੰਦੇ ਹਾਂ, ਜਵਾਕ ਕਿਵੇਂ ਝੱਲੇ। ਪਹਿਲਾਂ ਤਾਂ ਕੱਲ੍ਹ ਇਹਨੇ ਪੱਟੀ ਲਾਤੀ ਸੀ, ਫਿਰ ਮੈਂ ਕਿਹਾ ਕੋਈ ਇਨਫੈਕਸ਼ਨ ਨਾ ਹੋ ਜੇ, ਸਾਉਣ ਦਾ ਮਹੀਨਾ, ਜੇ ਮਾੜੀ ਮੋਟੀ ਵੀ ਕੋਈ ਮਿੱਟੀ ਪੈ ਗਈ ਤਾਂ ਔਖਾ ਹੋ ਜੂ। ਫਿਰ ਅਸੀਂ ਦੁਬਾਰੇ ਕੱਲ੍ਹ ਪੱਟੀ ਕਰਵਾ ਲਿਆਏ ਅਤੇ ਡਾਕਟਰ ਨੇ ਕਿਹਾ ਸੀ ਦੋ ਕੁ ਦਿਨ ਕਹਿੰਦੇ ਬੰਨੀ ਰੱਖੋ ਅਤੇ ਫਿਰ ਠੀਕ ਹੋ ਜੂਗਾ, ਵੀ ਬੱਚਤ ਤਾਂ ਬੱਚਤ ਹੀ ਹੁੰਦੀ ਆ, ਹੈ ਨਾ। ਅਤੇ ਐਵੇਂ ਬਸ ਹੁਣ ਦੇਖੋ, ਹੁਣ ਥੋੜ੍ਹਾ ਥੋੜ੍ਹਾ ਤੁਰਦਾ ਪਿਆ ਵਧੀਆ, ਥੋੜ੍ਹਾ ਜਿਹਾ ਨਾ ਪੈਰ ਚੱਕ ਕੇ ਤੁਰਦਾ ਹੁੰਦਾ, ਚਲੋ ਹੋ ਜੂਗਾ ਲੋਟ। ਇਹ ਸੀਗੀ ਅੱਜ ਦੀ ਮੇਰੀ ਵੀਡੀਓ, ਜਿਹੜੇ 'ਚ ਮੈਂ ਆਪਦਾ sandhara ਹੀ ਦਿਖਾਉਣਾ ਸੀ, ਆਪਦੀ ਖੁਸ਼ੀ ਸੀ ਜਿਹੜੀ ਮੇਰੀ ਵੀ ਹਾਂ ਮੈਨੂੰ ਮਾ ਵਧੀਆ ਯਾਰ ਮਾਂ ਮਾਂ ਪਿਓ ਵਰਗਾ ਪਿਆਰ ਮਿਲਦਾ, ਹੋਰ ਕੀ ਚਾਹੀਦਾ ਹੈ ਨਾ ਆਪਾਂ ਨੂੰ। ਬਸ ਵੀ ਉਹੀ ਮੈਂ ਕਿਹਾ ਸਭ ਨਾਲ ਸ਼ੇਅਰ ਕਰਾਂ ਆਪਦੀ ਖੁਸ਼ੀ, ਸਭ ਨਾਲ ਸ਼ੇਅਰ ਕਰਦੇ ਹਾਂ ਤਾਂ ਉਹੀ ਗੱਲ, ਖੁਸ਼ੀਆਂ ਵੱਧਦੀਆਂ ਹੀ ਨੇ, ਹੈ ਨਾ। ਦੁੱਖ ਘੱਟ ਹੁੰਦੇ ਆ ਅਤੇ ਖੁਸ਼ੀਆਂ ਵੰਡਾਂਗੇ ਤਾਂ ਵੱਧਦੀਆਂ ਨੇ, ਹੈ ਨਾ। ਅਤੇ ਚਲੋ ਜੀ, ਇੱਥੇ ਕਰਦੇ ਹਾਂ ਆਪਾਂ ਆਪਣੀ ਵੀਡੀਓ the and ਅਤੇ ਮਿਲਦੇ ਆਂਗੇ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ ਜੀ।